ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਦੇਸ਼ ਦੀ ਰਾਜਧਾਨੀ ਦਿੱਲੀ ਐਨਸੀਆਰ ਦੇ ਵਿੱਚ ਲਗਾਤਾਰ ਪ੍ਰਦੂਸ਼ਣ ਵੱਧ ਰਿਹਾ, ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਜਿਹੜਾ ਲਗਾਤਾਰ ਵਾਧਾ ਹੋ ਰਿਹਾ ਤੇ ਇਸ ਕਰਕੇ ਹਾਲਾਂਕਿ ਇਸ ਨੂੰ ਲੈ ਕੇ ਜਿੱਥੇ ਸਿਆਸਤ ਵੀ ਹੋ ਰਹੀ ਹੈ, ਅੱਜ ਵੀ ਸੀਐਮ bhagwant mann ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਜਿਹੜਾ ਬਿਆਨ ਸਾਹਮਣੇ ਆਇਆ ਸੀ, ਪਰ ਇਸੇ ਨੂੰ ਲੈ ਕੇ ਹੁਣ ਦਿੱਲੀ ਦੇ ਪ੍ਰਸ਼ਾਸਨ ਦੇ ਵੱਲੋਂ ਕੁਝ ਸਖਤ ਨਿਯਮ ਲਾਗੂ ਕੀਤੇ ਗਏ ਨੇ, ਜਿਸ ਦੇ ਵਿੱਚ ਕੁਝ ਸ਼ਰਤਾਂ ਲਾਗੂ ਕੀਤੀਆਂ ਗਈਆਂ ਨੇ। ਜਿਹੜੀਆਂ ਗੱਡੀਆਂ ਦੇ ਵਿੱਚ ਪੈਟਰੋਲ ਪੰਪਾਂ ਤੋਂ ਪੈਟਰੋਲ ਡੀਜ਼ਲ ਜਿਹੜਾ ਭਰਵਾਉਣਾ, ਉਸ ਨੂੰ ਲੈ ਕੇ ਸ਼ਰਤਾਂ ਲੱਗੀਆਂ ਨੇ। ਇੱਥੋਂ ਤੱਕ ਕਿ ਪੁਰਾਣੇ ਵਾਹਨਾਂ ਦੇ ਦਾਖਲੇ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਈ ਕਿ ਦਿੱਲੀ ਦੇ ਵਿੱਚ ਐਂਟਰੀ ਪੁਰਾਣੇ ਸਾਧਨਾਂ ਦੀ ਬੰਦ ਕਰ ਦਿੱਤੀ ਗਈ ਤੇ ਇੱਥੋਂ ਤੱਕ ਕਿ ਇਹ ਵੀ ਗੱਲ ਆਖੀ ਗਈ ਆ ਕਿ ਜਿਹੜੀ ਨਿਰਮਾਣ ਸਮੱਗਰੀ ਲਿਜਾਣ ਵਾਲੇ, ਜਾਣੀ ਕਿ ਹੈਵੀ ਵਹੀਕਲ ਨੇ, ਜਿਨ੍ਹਾਂ ਦੇ ਵਿੱਚ ਭਾਰ ਢੋਇਆ ਜਾਂਦਾ, ਪੋਲਿਊਸ਼ਨ ਜ਼ਿਆਦਾ ਕਰਦੇ ਨੇ, ਉਹਨਾਂ ਦੇ ਉੱਪਰ ਵੀ ਜਿਹੜਾ ਬੈਨ ਕਰ ਦਿੱਤਾ ਗਿਆ, ਪਾਬੰਦੀ ਲਗਾ ਦਿੱਤੀ ਗਈ ਆ। ਦੇਸ਼ ਦੀ ਰਾਜਧਾਨੀ ਦਿੱਲ੍ਹੀ ਦੇ ਵਿੱਚ ਲਗਾਤਾਰ ਏਅਰ ਕੁਆਲਿਟੀ ਇੰਡੈਕਸ ਵੱਧਦਾ ਜਾ ਰਿਹਾ, ਪ੍ਰਦੂਸ਼ਣ ਵੱਧਦਾ ਜਾ ਰਿਹਾ ਤੇ ਉਸ ਦੇ ਨਾਲ ਨਿਯਮ ਨੇ ਜਿਹੜੇ ਸਖਤ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਹੁਣ ਵਿਜ਼ੀਬਿਲਟੀ ਵੀ ਹੈ ਜਿਹੜੀ ਦਿੱਲੀ ਦੇ ਵਿੱਚ ਘਟਦੀ ਨਜ਼ਰ ਆ ਰਹੀ ਆ। ਪ੍ਰਦੂਸ਼ਣ ਸਰਟੀਫਿਕੇਟ ਤੋਂ ਬਿਨਾਂ ਕਿਸੇ ਨੂੰ ਵੀ ਜਿਹੜਾ ਪੈਟਰੋਲ ਅਤੇ ਡੀਜ਼ਲ ਜਿਹੜਾ ਪੈਟਰੋਲ ਪੰਪ ਦੇ ਉੱਪਰ ਨਹੀਂ ਮਿਲੇਗਾ। ਪੁਰਾਣੇ ਵਾਹਨਾਂ ਦੇ ਜਿਹੜੀ ਐਂਟਰੀ ਦੇ ਉੱਪਰ ਦਿੱਲੀ ਦੇ ਵਿੱਚ ਐਂਟਰੀ ਨਹੀਂ ਹੋ ਸਕਦੀ, ਇਸ ਗੱਲ ਨੂੰ ਲੈ ਕੇ ਪਾਬੰਦੀ ਲਗਾ ਦਿੱਤੀ ਗਈ। ਜਾਣੀ ਕਿ ਦਿੱਲੀ ਦੇ ਵਿੱਚ ਜੇਕਰ ਕਿਸੇ ਵਾਹਨ ਦੇ ਮਾਲਕ ਨੇ ਆਪਣੇ ਸਾਧਨ ਦੇ ਵਿੱਚ ਵਾਹਨ ਦੇ ਵਿੱਚ ਪੈਟਰੋਲ ਜਾਂ ਡੀਜ਼ਲ ਭਰਵਾਉਣਾ ਤੇ ਉਸ ਸਾਧਨ ਦਾ ਉਸਦੇ ਕੋਲ ਪੋਲਿਊਸ਼ਨ ਸਰਟੀਫਿਕੇਟ ਆ ਜਿਹੜਾ ਹੋਣਾ ਲਾਜ਼ਮੀ ਹੋ ਚੁੱਕਿਆ। ਤੇ ਨਾਲ ਇਹ ਵੀ ਆ ਕਿ ਗ੍ਰੈਪ ਚਾਰ ਦੇ ਤਹਿਤ ਜਿਹੜੀ ਨਿਰਮਾਣ ਸਮੱਗਰੀ, ਜਾਣੀ ਕਿ ਜਿਹੜੇ ਹੈਵੀ ਵਹੀਕਲ ਨੇ, ਭਾਰ ਦੀ ਢੋਆ ਢੁਆਈ ਕਰਦੇ ਨੇ, ਨਿਰਮਾਣ ਦਾ ਬਹੁਤ ਸਾਰੇ ਜਿਹੜਾ ਸਮੱਗਰੀ ਆ ਇੱਧਰ ਉੱਧਰ ਲੈ ਕੇ ਜਾਂਦੇ ਨੇ, ਭਾਵੇਂ ਜਿਹੜਾ ਇੱਟਾਂ, ਸੀਮਿੰਟ, ਬਜਰੀ ਜਾਂ ਫਿਰ ਸਰੀਆ ਜਾਂ ਹੋਰ ਬਹੁਤ ਸਾਰਾ ਜਿਹੜਾ ਵੱਖੋ ਵੱਖ ਤਰੀਕੇ ਦੀ ਜਿਹੜੀ ਨਿਰਮਾਣ ਸਮੱਗਰੀ ਹੁੰਦੀ ਆ, ਹੈਵੀ ਸਮਾਨ ਹੁੰਦਾ, ਉਸ ਨੂੰ ਲਿਜਾਣ ਵਾਲੇ ਸਾਧਨਾਂ ਦੇ ਉੱਪਰ, ਜਾਣੀ ਕਿ ਹੈਵੀ ਸਾਧਨਾਂ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਿਆ, ਕਿਉਂਕਿ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਜਿਹੜੇ ਹਾਰਟ ਦੇ ਪੇਸ਼ੈਂਟ ਨੇ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਬੇਹੱਦ ਦਿੱਕਤ ਆ ਰਹੀ ਹੈ। ਦਰਅਸਲ ਅਕਤੂਬਰ ਨਵੰਬਰ ਮਹੀਨੇ ਤੋਂ, ਜਦੋਂ ਅਕਤੂਬਰ ਦੇ ਵਿੱਚ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਜਾਂ ਫਿਰ ਹੋਰ ਕਈ ਸੂਬਿਆਂ ਦੇ ਵਿੱਚ ਝੋਨੇ ਦੀ ਫਸਲ ਦੀ ਵਾਢੀ ਹੁੰਦੀ ਆ, ਉਸ ਵਕਤ ਹਾਲਾਂਕਿ ਦੀਵਾਲੀ ਮੌਕੇ ਵੀ ਬਹੁਤ ਵੱਡੇ ਪੱਧਰ ਤੇ ਜਿਹੜੀ ਆਤਿਸ਼ਬਾਜ਼ੀ, ਪਟਾਕੇ ਚਲਾਏ ਜਾਂਦੇ ਨੇ ਤੇ ਉਸ ਵਕਤ ਵੀ ਹਾਲਾਂਕਿ ਇਹ ਮਸਲਾ ਚੱਲਿਆ ਸੀ ਕਿ ਦਿੱਲੀ ਐਨਸੀਆਰ ਦੇ ਵਿੱਚ, ਦੇਸ਼ ਦੀ ਰਾਜਧਾਨੀ ਦੇ ਵਿੱਚ ਲਗਾਤਾਰ ਪੋਲਿਊਸ਼ਨ ਵੱਧ ਰਿਹਾ ਤੇ ਉਸ ਵਕਤ ਤੋਂ ਲੈ ਕੇ ਅਕਤੂਬਰ, ਨਵੰਬਰ ਤੇ ਇਸ ਵਕਤ ਦਸੰਬਰ ਅਖੀਰ ਦੇ ਵਿੱਚ ਆ ਚੁੱਕੇ ਆ, ਪਰ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਆ ਉਹ ਘਟਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਕਰਕੇ ਹੁਣ ਦਿੱਲੀ ਸਰਕਾਰ ਦੇ ਵੱਲੋਂ ਸਖਤ ਨਿਯਮ ਲਾਗੂ ਕੀਤੇ ਗਏ ਨੇ। ਦਿੱਲੀ ਦੇ ਵਿੱਚ ਵੱਧਦੇ ਪ੍ਰਦੂਸ਼ਣ ਨੂੰ ਲੈ ਕੇ ਸਖਤ ਨਿਯਮ ਨੇ, ਜਿਸ ਦੇ ਵਿੱਚ ਜੇਕਰ ਕਿਸੇ ਵੀ ਸਾਧਨ ਦਾ ਪ੍ਰਦੂਸ਼ਣ ਸਰਟੀਫਿਕੇਟ ਨਹੀਂ ਹੈ ਤੇ ਉਸ ਦੇ ਵਿੱਚ ਪੈਟਰੋਲ ਪੰਪਾਂ ਤੋਂ ਪੈਟਰੋਲ ਜਾਂ ਫਿਰ ਡੀਜ਼ਲ ਨਹੀਂ ਪਵੇਗਾ। ਪੁਰਾਣੇ ਵਾਹਨਾਂ ਦੇ ਜਿਹੜੀ ਐਂਟਰੀ ਆ ਦਿੱਲੀ ਦੇ ਵਿੱਚ ਉਹ ਬੈਨ ਕਰ ਦਿੱਤੀ ਗਈ ਹੈ ਤੇ ਨਾਲ ਜਿਹੜੇ ਭਾਰ ਢੋਣ ਵਾਲੇ ਸਾਧਨ ਨੇ ਜਾਂ ਫਿਰ ਜਿਹੜੇ ਵਾਹਨ ਨੇ ਹੈਵੀ ਸਮਾਨ ਵਾਲੇ, ਉਹਨਾਂ ਦੇ ਉੱਪਰ ਵੀ ਜਿਹੜੀ ਪਾਬੰਦੀ ਲਗਾ ਦਿੱਤੀ ਗਈ ਹੈ, ਕਿਉਂਕਿ ਦਿੱਲੀ ਦੇਸ਼ ਦੀ ਰਾਜਧਾਨੀ ਦੇ ਵਿੱਚ ਲਗਾਤਾਰ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਵਾਧਾ ਹੋ ਰਿਹਾ ਤੇ ਇਸੇ ਕਰਕੇ ਫਿਰ ਰਾਜਧਾਨੀ ਦਿੱਲੀ ਦੇ ਰਹਿਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸੇ ਦੇ ਮੱਦੇਨਜ਼ਰ ਹੁਣ ਦਿੱਲੀ ਦੇ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ।